ਜਿਨ੍ਹਾਂ ਦੇ ਗੋਡੇ ਮੋਢਿਆਂ ਦੇ ਵਿੱਚ ਜ਼ਿਆਦਾ ਦਰਦ ਰਹਿੰਦਾ ਹੈਗਾ, ਗੋਡੇ ਜਾਣੀ ਕਿ ਮੁੜਨੋਂ ਹਟ ਗਏ, ਦਰਦ ਕਰਦੇ ਆ, ਸੋਜਨ ਆ ਜਾਂਦੀ ਹੈ, ਪੀੜ ਸਹਿਣ ਨਹੀਂ ਹੁੰਦੀ ਹੈਗੀ, ਬੈਠਣ ਦੇ ਵਿੱਚ ਦਿੱਕਤ ਆਉਂਦੀ ਆ, ਉਹਨਾਂ ਖਾਤਰ ਆਪਾਂ ਇੱਕ ਅੱਜ ਤੇਲ ਤਿਆਰ ਕਰ ਰਹੇ ਹਾਂ ਜੀ। ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੁਸੀਂ ਤੇਲ ਇਸ ਤਰ੍ਹਾਂ ਤਿਆਰ ਕਰਨਾ, ਤਿਆਰ ਕਰਕੇ ਤੁਸੀਂ ਬੋਤਲ ਦੇ ਵਿੱਚ ਪਾ ਲੈਣਾ ਹੈਗਾ ਤੇ ਇਹਦੀ ਮਾਲਸ਼ ਕਰਨ ਲੱਗ ਜਾਣਾ ਹੈਗਾ ਜੀ। ਆਪਾਂ 2 ਚਮਚੇ ਉਧਰਲੇ ਗੋਡੇ ਤੇ ਤੇ 2 ਚਮਚੇ ਉਧਰਲੇ ਗੋਡੇ ਤੇ ਰਾਤ ਨੂੰ ਮਾਲਸ਼ ਕਰਕੇ ਪੈ ਜਾਓ। ਬਹੁਤ ਹੀ ਛੇਤੀ ਇਹ ਮਤਲਬ ਗੋਡਿਆਂ ਦੇ ਦਰਦ ਨੂੰ ਠੀਕ ਕਰਦਾ ਹੈ। ਵੈਸੇ ਆਪਾਂ ਦੱਸਦੇ ਵੀ ਰਹਿੰਦੇ ਆ, ਪਰ ਕਈਆਂ ਨੂੰ ਸਮਝ ਨਹੀਂ ਆਉਂਦੀ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਹਨਾ। ਤਾਂ ਫਿਰ ਮੈਂ ਸੋਚਿਆ ਵੀ ਤੁਹਾਨੂੰ ਮੈਂ ਬਣਾ ਕੇ ਦਿਖਾ ਦਿੰਨੀ ਆ ਤੇਲ, ਤੁਸੀਂ ਉਵੇਂ ਬਣਾ ਲਿਓ ਜੀ ਘਰੇ, ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ ਹੈ। ਤੇ ਇਹ ਮਤਲਬ ਗੋਡਿਆਂ ਦਾ ਦਰਦ ਹੁੰਦਾ ਗੰਦਾ ਹੀ ਹੈ, ਥੋੜਾ ਜਿਹਾ ਔਖਾ ਬਹੁਤ ਹੋ ਜਾਂਦਾ ਹਨਾ। ਤੇ ਇਹ ਮਤਲਬ ਕਿ ਤੁਸੀਂ ਇਹਨੂੰ ਮਤਲਬ ਵਰਤਣ ਲੱਗ ਜਾਓ ਤੇ ਬਹੁਤ ਜ਼ਿਆਦਾ ਫਰਕ ਪੈਂਦਾ। ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੇ ਇਹ ਕਿਵੇਂ ਤਿਆਰ ਕਰਨਾ ਹੈ। ਇਹਨੂੰ ਵੀਡੀਓ ਨੂੰ ਤੁਸੀਂ ਸੇਵ ਕਰਕੇ ਰੱਖ ਲਿਓ ਜੀ, ਆਪਦੇ ਫੋਨ ਦੇ ਵਿੱਚ ਰੱਖ ਲਓ, ਚਾਹੇ WhatsApp ਤੇ ਕਿਤੇ ਵੀ ਸੇਵ ਕਰ ਲਓ ਤੇ ਉਸ ਤਰ੍ਹਾਂ ਤੁਸੀਂ ਬਣਾ ਲਿਓ ਤਾਂ ਕਿ ਤੁਹਾਨੂੰ ਇਹ ਔਖਾ ਨਾ ਹੋਵੇ ਪੁੱਛਣਾ ਦੱਸਣਾ, ਹਨਾ। ਤੇ ਹੁਣ ਆਪਾਂ ਕੀ ਕਰਦੇ ਹਾਂ ਜੀ, ਆਪਾਂ ਲੈ ਲੈਣੀ ਹੈ ਜੀ ਇੱਕ ਕੜਾਹੀ, ਠੀਕ ਹੈ। ਪਹਿਲੀ ਚੀਜ਼ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਆਪਾਂ ਕੜਾਹੀ ਲੈਣੀ ਹੈ ਕਿ ਤੇ ਇਹਨੂੰ ਆਪਾਂ ਪਾ ਲੈਣਾ ਜੀ। ਗੈਸ ਨਹੀਂ ਪਹਿਲਾਂ ਚਲਾਉਣਾ ਆਪਾਂ, ਠੀਕ ਹੈ ਜੀ, ਧਿਆਨ ਰੱਖਿਓ। ਆਹ ਆਪਾਂ ਇੱਕ ਬਾਟੀ ਤੇਲ ਦੀ ਲਈ ਹੈ ਜੀ, ਠੀਕ ਹੈ। ਇਹਨੂੰ ਠੰਡੀ ਕੜਾਹੀ ਦੇ ਵਿੱਚ ਪਾਉਣਾ। ਆਹ ਦੇਖੋ, ਇਹ ਠੰਡੀ ਹੈ ਕੜਾਹੀ, ਗਰਮ ਕੜਾਹੀ ਦੇ ਵਿੱਚ ਤੇਲ ਨਹੀਂ ਪਾਉਣਾ ਜੀ ਆਪਾਂ, ਇਸ ਚੀਜ਼ ਦਾ ਧਿਆਨ ਰੱਖਿਓ ਤੁਸੀਂ। ਆਹ ਠੰਡੀ ਕੜਾਹੀ ਦੇ ਵਿੱਚ ਆਪਾਂ ਤੇਲ ਪਾਤਾ, ਆਹ ਲਓ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ ਜੀ, ਇਹਦੇ ਵਿੱਚ, ਇਸੇ ਦੇ ਵਿੱਚ ਆਪਾਂ ਪਾ ਦੇਣੇ ਆ ਜੀ ਠੰਡੇ ਦੇ ਵਿੱਚ ਹੀ ਨਿੰਮ ਦੇ ਪੱਤੇ। ਆਹ ਲਓ ਜੀ, ਇੱਕ ਚਮਚ ਆਪਾਂ ਲਿਆ ਸੀਗਾ ਜੀ ਮੇਥੀ ਦਾਣੇ ਦਾ। ਆਹ ਲਓ ਜੀ, ਇਹ ਆਪਾਂ ਠੰਡੇ ਤੇਲ ਦੇ ਵਿੱਚ ਹੀ ਪਾ ਲੈਣੇ ਨੇ, ਠੀਕ ਹੈ ਜੀ। ਇੱਕ ਚਮਚ ਆਪਾਂ ਲਿਆ ਸੀ ਜੀ ਕਾਲੀਆਂ ਮਿਰਚਾਂ ਦਾ। ਹੁਣ ਤੁਸੀਂ ਲਿਖੀ ਚੱਲਿਓ, ਇਹ ਇੱਕ ਚਮਚਾ ਇਹ ਕਾਲੀਆਂ ਮਿਰਚਾਂ ਦਾ ਸੀ, ਇੱਕ ਚਮਚ ਸੀਗਾ ਜੀ ਲੌਂਗ ਦਾ ਤੇ ਇੱਕ ਚਮਚ ਹੈਗਾ ਜੀ ਜਵੈਣ ਦਾ, ਠੀਕ ਹੈ ਜੀ। ਇਹ ਹੁਣ ਤੁਸੀਂ ਲਿਖ ਲਿਓ ਜੋ ਕੁਝ ਵੀ ਆਪਾਂ ਪਾਇਆ ਹੈਗਾ। ਤੇ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਇੱਕ ਇਹ ਕਟੋਰੀ ਜੀ ਭਰ ਕੇ ਆਹ ਮਤਲਬ ਕਿ ਲਸਣ ਦੀ। ਆਹ ਲਓ ਜੀ, ਆਪਾਂ ਇਹ 'ਚ ਲਸਣ ਪਾਤਾ। ਇਹਦੇ 'ਚ ਪਾ ਦੇਣਾ ਜੀ ਆਪਾਂ ਇੱਕ ਟੁਕੜਾ ਵੱਡਾ ਸਾਰਾ ਅਦਰਕ ਦਾ। ਠੰਡੇ ਤੇਲ 'ਚ ਹੀ ਪਾਉਣਾ ਜੀ, ਇਸ ਚੀਜ਼ ਦਾ ਥੋੜਾ ਜਿਹਾ ਤੁਸੀਂ ਧਿਆਨ ਰੱਖਿਓ, ਠੀਕ ਹੈ। ਠੰਡੇ ਤੇਲ ਦੇ ਵਿੱਚ ਇਹ ਪਾਉਣਾ ਆਪਾਂ ਸਮਾਨ ਸਾਰਾ ਤੇ ਆਪਾਂ ਪਾ ਦੇਣਾ ਜੀ ਇਹਦੇ ਵਿੱਚ ਇੱਕ ਪਿਆਜ਼, ਚਿੱਟੇ ਰੰਗ ਦਾ ਪਿਆਜ਼ ਜਿਹੜਾ ਹੁੰਦਾ ਤੁਸੀਂ ਉਹ ਪਾਇਓ ਜੀ ਇਹਦੇ ਵਿੱਚ। ਜਿਹੜਾ ਚਿੱਟਾ ਪਿਆਜ਼ ਹੁੰਦਾ ਆਪਾਂ ਕਹਿ ਦਿੰਦੇ ਹਾਂ, ਜਿਹੜਾ ਹੁੰਦਾ ਨਾ ਸਫੇਦ ਸਫੇਦ, ਉਹ ਪਿਆਜ਼ ਪਾਉਣਾ ਆਪਾਂ ਨੇ, ਠੀਕ ਹੈ ਜੀ। ਹੁਣ ਜਿਹੜੀ ਰਹਿ ਗਈ ਚੀਜ਼ ਮੈਂ ਤੁਹਾਨੂੰ ਦੱਸਣ ਲੱਗੀ ਆ।
ਆਹ ਲਓ ਜੀ, ਇਹ ਐਲੋਵੇਰਾ ਆਪਾਂ ਐਸੇ ਤਰ੍ਹਾਂ ਹੀ ਪਾ ਦੇਣਾ ਜੀ ਇਹਨੂੰ, ਠੀਕ ਹੈ ਜੀ। ਆਹ ਇਸ ਤਰ੍ਹਾਂ ਇਹਨੂੰ ਐਲੋਵੇਰਾ ਨੂੰ ਆਪਾਂ ਪਾ ਦੇਣਾ ਇਹਦੇ ਵਿੱਚ। ਐਲੋਵੇਰਾ ਤੁਸੀਂ ਵੱਧ ਵੀ ਪਾ ਸਕਦੇ ਹੋ ਜੇ ਮਤਲਬ ਤੁਹਾਨੂੰ ਐਂ ਲੱਗੇ ਵੀ ਹੈਗਾ ਆਪਣੇ ਕੋਲੇ ਤਾਂ, ਨਹੀਂ ਤਾਂ ਆਹ ਦੋ ਟਾਂਗਾਂ ਜੀਆਂ ਤਾਂ ਜ਼ਰੂਰੀ ਪਾਓ ਤੁਸੀਂ ਇਹਦੀਆਂ। ਲਓ ਜੀ, ਸਭ ਤੋਂ ਪਹਿਲਾਂ ਇਹ ਗੈਸ ਚਲਾਉਣਾ ਜੀ। ਲਓ ਜੀ, ਹੁਣ ਆਪਾਂ ਇਹਨੂੰ ਇੱਥੇ ਗਰਮ ਹੋਣ ਵਾਸਤੇ ਰੱਖ ਦੇਣਾ ਹੈ। ਠੀਕ ਹੈ ਜੀ, ਆਪਾਂ ਇਹਨੂੰ ਗਰਮ ਹੋਣ ਵਾਸਤੇ ਰੱਖਤਾ ਤੇ ਥੋੜਾ ਜਿਹਾ ਇਹਨੂੰ ਆਪਾਂ ਸਮਾਨ ਨੂੰ ਦੇਣਾ ਜੀ ਹਿਲਾ। ਆ ਲਓ, ਇਸ ਤਰ੍ਹਾਂ ਇਹਨੂੰ ਆਪਾਂ ਹਿਲਾ ਕੇ ਤੇ ਇਹਨੂੰ ਛੱਡ ਦੇਣਾ। ਆ ਲਓ ਜੀ, ਇਹ ਲੱਗ ਗਿਆ ਕਲਕਣ ਹੁਣ, ਹਨਾ। ਆਹ ਦੇਖੋ ਤੁਸੀਂ, ਇਹ ਨਾ ਹੁਣ ਹੌਲੀ ਹੌਲੀ ਕਰਕੇ ਇਹਦੇ ਵਿੱਚ ਆਹ ਸਾਰਾ ਸਮਾਨ ਕਲਕ ਜਾਣਾ ਹੈਗਾ। ਜਿਹੜਾ ਆਪਾਂ ਲਾਸਟ 'ਚ ਇਹਦੇ ਵਿੱਚ ਕੀ ਪਾਉਣਾ ਉਹ ਮੈਂ ਤੁਹਾਨੂੰ ਦੱਸੂਗੀ, ਤੁਸੀਂ ਆਪਣੀ ਵੀਡੀਓ ਨੂੰ ਪੂਰੀ ਨੂੰ ਦੇਖਿਓ ਵੀ ਇਹ ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਕੀ ਪਾਉਣਾ ਹੈਗਾ, ਠੀਕ ਹੈ ਨਾ। ਆਹ ਲਓ ਜੀ, ਇਹ ਕਲਕੀ ਜਾਂਦਾ ਹੈਗਾ। ਹੁਣ ਇਹਨੂੰ ਕੇਰਾਂ ਇੱਕ ਵਾਰੀ ਕਲਕਣ ਦਿਓ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ 'ਚ ਹੁਣ ਆਪਾਂ ਕੀ ਪਾਉਣਾ ਹੈਗਾ। ਜਿਹੜੀ ਮੇਨ ਦਵਾਈ ਆ ਉਹ ਆਪਾਂ ਬਾਅਦ 'ਚ ਪਾਵਾਂਗੇ, ਇਹਨੂੰ ਠੰਡਾ ਕਰਕੇ ਥੋੜਾ ਜਿਹਾ। ਲਓ ਜੀ, ਹੁਣ ਇਹ ਪੂਰਾ ਕਲਕੀ ਜਾਂਦਾ ਹੈਗਾ, ਕੋਈ ਜ਼ਿਆਦਾ ਗੈਸ ਵੀ ਹੈ ਨਹੀਂਗਾ, ਆਰਾਮ ਨਾਲ ਇਹ ਬਣੂਗਾ, ਤਿਆਰ ਹੋਊਗਾ। ਜੇ ਆਪਾਂ ਜ਼ਿਆਦਾ ਗੈਸ ਛੱਡਦੇ ਹੈਗੇ ਆ ਹਨਾ, ਇਹਨੂੰ ਜ਼ਿਆਦਾ ਤੇਜ਼ ਕਰਦੇ ਆ ਤਾਂ ਫਿਰ ਇੱਕਦਮ ਹੀ ਮੱਚ ਜੂਗਾ, ਜਾਣੀ ਕਿ ਇਹਦਾ ਭਾਂਬੜ ਜਿਹਾ ਨਿਕਲ ਜੂ, ਪਰ ਆਪਾਂ ਉਹ ਕੰਮ ਨਹੀਂ ਕਰਨਾ ਹੈਗਾ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਵਧੀਆ ਤਿਆਰ ਹੋਈ ਜਾਂਦਾ। ਆਹ ਦੇਖੋ, ਜਿਹੜਾ ਐਲੋਵੇਰਾ ਹੁੰਦਾ ਨਾ ਜੀ, ਇੰਨੀ ਛੇਤੀ ਇਹ ਮਤਲਬ ਕਿ ਕਲਕਣ ਵਾਲਾ ਨਹੀਂ ਹੁੰਦਾ, ਇਹ 'ਚ ਪਾਣੀ ਬਹੁਤ ਜ਼ਿਆਦਾ ਹੁੰਦਾ। ਆਹ ਦੇਖੋ ਤੁਸੀਂ ਕਿਵੇਂ ਇਹ ਹਜੇ ਤੱਕ ਉਵੇਂ ਹੀ ਪਿਆ ਕੱਚਾ, ਤਾਂ ਕਰਕੇ ਇਹਨੂੰ ਆਪਾਂ ਮਤਲਬ ਥੋੜੀ ਅੱਗ ਤੇ ਆਪਾਂ ਤਿਆਰ ਕਰਨਾ ਹੁੰਦਾ ਵੀ ਜਿਹੜਾ ਇਹ ਅੰਦਰੋਂ ਮਤਲਬ ਕਲਕ ਜੇ ਪੂਰਾ, ਇਹਦਾ ਜਿਹੜਾ ਰਸ ਆ ਨਾ ਉਹ ਆਪਣੇ ਤੇਲ ਦੇ ਵਿੱਚ ਆ ਜੇ। ਤੁਸੀਂ ਇਹਨੂੰ ਜਦੋਂ ਵੀ ਤਿਆਰ ਕਰਨਾ ਜੀ, ਤੇਲ ਨੂੰ ਥੋੜਾ ਜਿਹਾ ਨਾ ਮਤਲਬ ਕਿ ਖੁੱਲੇ ਥਾਂ 'ਚ ਥੋੜਾ ਜਿਹਾ ਤਿਆਰ ਕਰੋ ਤਾਂ ਬਾਹਲੀ ਵਧੀਆ ਗੱਲ ਹੈ। ਰਸੋਈ ਦੇ ਵਿੱਚ ਛਿੱਟੇ ਛੁੱਟੇ ਪੈ ਜਾਂਦੇ ਆ, ਕਿਉਂਕਿ ਜਿਹੜਾ ਐਲੋਵੇਰਾ ਹੁੰਦਾ ਨਾ, ਇਹ ਜਦੋਂ ਇਹਦੇ ਵਿੱਚ ਤੇਲ 'ਚ ਕਲਕਦਾ ਤੇ ਇਹ ਫਟਣ ਜੇ ਲੱਗ ਜਾਂਦਾ ਹੈਗਾ, ਤੇ ਇਸ ਚੀਜ਼ ਦਾ ਭਾਈ ਥੋੜਾ ਜਿਹਾ ਧਿਆਨ ਰੱਖਿਆ ਕਰੋ ਬਣਾਉਂਦੇ ਹੋਏ। ਆਹ ਦੇਖੋ, ਆਪਣੇ ਤਾਂ ਵਧੀਆ ਤਿਆਰ ਹੋਈ ਜਾਂਦਾ ਹੈਗਾ, ਤੇ ਥੋੜਾ ਜਿਹਾ ਜਦੋਂ ਆਪਾਂ ਸਿਮ ਤੇ ਬਣਾਉਂਦੇ ਆ ਉਦੋਂ ਘੱਟ ਪਟਾਕੇ ਜੇ ਮਾਰਦਾ ਇਹ, ਤੇ ਨਹੀਂ ਤਾਂ ਬਾਹਲੇ ਇਹਦੇ ਉਹ ਹੋਣ ਲੱਗ ਜਾਂਦੇ। ਥੋੜਾ ਜਿਹਾ ਧਿਆਨ ਹੀ ਰੱਖਿਆ ਕਰੋ ਬਣਾਉਣ ਲੱਗੇ ਨਾ, ਖੁੱਲੀ ਹਵਾ 'ਚ ਬਣਾ ਲਿਆ, ਖੁੱਲੇ ਥਾਂ 'ਚ ਬਣਾ ਲਿਆ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦੀ ਆ ਜੀ ਵੀ ਅਗਰ ਇਹ ਗੋਡੇ ਮੋਢਿਆਂ ਦਾ ਦਰਦ ਤਾਂ ਇਹਨੇ ਠੀਕ ਕਰਨਾ ਹੀ ਆ ਹਨਾ, ਤੁਹਾਡੇ ਕੋਈ ਸੱਟ ਵਗੈਰਾ ਲੱਗ ਗਈ, ਸੋਜਨ ਆ ਗਈ, ਮਤਲਬ ਕਿਤੇ ਆਪਣੇ ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਆਪਣੇ ਮੋਚ ਆ ਗਈ, ਸੱਟ ਲੱਗ ਗਈ, ਸੋਜਨ ਆ ਗਈ, ਤਾਂ ਉੱਥੇ ਵੀ ਇਹ ਤੇਲ ਤੁਸੀਂ ਮਲ ਸਕਦੇ ਹੋ, ਪੀੜ ਨੂੰ ਚੁੱਕਦਾ ਜੀ। ਜਾਂ ਕਿਤੇ ਆਪਣੇ ਮਤਲਬ ਕੋਈ ਇਹੋ ਜਿਹਾ ਅੰਦਰ ਫੋੜਾ ਫਿੰਸੀ ਹੋ ਗਿਆ, ਉਹ ਬਾਹਰ ਭਰਿਆ ਨਹੀਂ ਹੈਗਾ, ਦਰਦ ਕਰੀ ਜਾਂਦਾ ਹੈਗਾ, ਨੱਕ ਤੇ ਆ ਜਾਂ ਕੋਈ ਆਪਣੇ ਕੰਨ ਤੇ ਆ, ਕਿਤੇ ਕਈ ਵਾਰੀ ਹੋ ਜਾਂਦੀ ਹੈ ਇਹੋ ਜਿਹੀ ਚੀਜ਼, ਤਾਂ ਉਹ ਤੇ ਵੀ ਤੁਸੀਂ ਲਾ ਸਕਦੇ ਹੋ ਜੀ। ਇਹਨੇ ਕੀ ਕਰਨਾ ਨਾ, ਉਹ ਪਸ ਨੂੰ ਮਤਲਬ ਕਿ ਜਾਂ ਤਾਂ ਪਿਘਲਾ ਕੇ ਬਾਹਰ ਕੱਢ ਦੂ, ਅਗਰ ਨਹੀਂ ਬਣੀ, ਵੈਸੇ ਲਾਲ ਹੋਇਆ ਤਾਂ ਉਹਨੇ ਵਿੱਚ ਹੀ ਬਿਠਾ ਦੇਣਾ, ਠੀਕ ਕਰ ਦਿੰਦਾ। ਮੇਰੇ ਕਹਿਣ ਦਾ ਮਤਲਬ ਇਹ ਤੇਲ ਬਹੁਤ ਹੀ ਗੁਣਾਕਾਰੀ ਹੈ। ਆਹ ਲਓ ਜੀ, ਇਹ ਹੋ ਗਿਆ ਕਾਲਾ।
ਆਹ ਲਓ ਜੀ, ਇਹ ਪੂਰਾ ਕਾਲਾ ਹੋ ਗਿਆ ਹੁਣ, ਕਲਕ ਗਿਆ। ਆਹ ਦੇਖੋ, ਰੰਗ ਵਟਾ ਗਿਆ ਇਹ। ਆਹ ਲਓ ਜੀ, ਜਾਣੀ ਕਿ ਐਂ ਵੀ ਕਾਲਾ ਨਹੀਂ ਹੋਇਆ, ਕਿਤੇ ਡਰੀ ਜਾਓ ਵੀ ਉੱਤੇ ਆਪਣੇ ਜੇ ਲੱਗ ਗਿਆ ਗੋਡਿਆਂ ਤੇ ਤਾਂ ਕਿਤੇ ਗੋਡੇ ਨਾ ਕਾਲੇ ਕਰ ਦੇ। ਮੇਰੇ ਕਹਿਣ ਦਾ ਮਤਲਬ ਵੀ ਕਲਕ ਗਿਆ ਇਹ, ਠੀਕ ਹੈ। ਆਪਾਂ ਨੇ ਹੁਣ ਕੀ ਕਰਨਾ ਜੀ? ਬੰਦ ਕਰ ਦੇਣਾ ਇਹਨੂੰ। ਆਪਾਂ ਇਹਨੂੰ ਬੰਦ ਕਰ ਦੇਣਾ। ਬੰਦ ਕਰਕੇ ਆਪਾਂ ਇਹਨੂੰ ਠੰਡਾ ਰੱਖ ਦੇਣਾ। ਜਿਹੜੀ ਹੁਣ ਆਪਾਂ ਚੀਜ਼ ਪਾਉਣੀ ਆ, ਉਹ ਬੜੇ ਧਿਆਨ ਨਾਲ ਦੇਖਣੀ ਹੈ ਜੀ ਤੁਸੀਂ ਵੀ ਆਪਾਂ ਹੁਣ ਇਹਦੇ ਵਿੱਚ ਕੀ ਪਾਉਣ ਲੱਗੇ ਆ, ਠੀਕ ਹੈ ਜੀ। ਉਹ ਪੂਰੇ ਧਿਆਨ ਨਾਲ ਦੇਖਿਓ, ਉਹ ਚੀਜ਼ ਜ਼ਰੂਰ ਪਾਉਣੀ ਆ, ਉਸੇ ਨੇ ਤੁਹਾਡੇ ਜ਼ਿਆਦਾ ਵੱਧ ਤੋਂ ਵੱਧ ਅਸਰ ਕਰਨਾ ਹੈ। ਲਓ ਜੀ, ਆਹ ਤੇਲ ਹੋ ਗਿਆ ਜੀ ਆਪਣਾ ਤਿਆਰ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਪਾਉਣਾ ਜੀ? ਆਪਾਂ ਇੱਧਰ ਰੱਖ ਲਈਏ ਕੜਛੀ ਨੂੰ। ਆਪਾਂ ਕੀ ਕਰਨਾ ਜੀ? ਮੁਸ਼ਕਪੂਰ ਦੀਆਂ ਟਿੱਕੀਆਂ ਲੈਣੀਆਂ ਨੇ। ਜੇ ਤਾਂ ਵੱਡੀਆਂ ਟਿੱਕੀਆਂ ਹੋਣ, ਫੇਰ ਤਾਂ ਤੁਸੀਂ ਪਾ ਦਿਓ ਜੀ, ਜਿਹੜੀਆਂ ਐਡੀਆਂ ਐਡੀਆਂ ਨਹੀਂ ਹੁੰਦੀਆਂ ਚੌਰਸ ਜਿਹੀਆਂ, ਚਾਰ ਪਾ ਦਿਓ, ਪੰਜ ਪਾ ਦਿਓ, ਹਨਾ। ਤੇ ਮੇਰੇ ਕੋਲੇ ਸੀਗੀਆਂ ਛੋਟੀਆਂ, 2 ਤੇ 2 4, 6, 8 ਤੇ 10 ਹੈ ਜੀ ਇਹ। ਆ ਲਓ, 10 ਇਹਦੇ ਵਿੱਚ ਤੁਸੀਂ ਖਿਲਾਰ ਦਿਓ, ਠੀਕ ਹੈ ਜੀ। ਇਹਨਾਂ ਨੇ ਕੀ ਕਰਨਾ ਜੀ? ਹੁਣ ਇਹਨਾਂ ਨੇ ਖੁਰ ਜਾਣਾ ਹੈਗਾ ਇਹਦੇ ਵਿੱਚ। ਮੈਂ ਕਹਿੰਦੀ ਇੱਥੇ ਹੋਣਗੀਆਂ ਨਹੀਂ, ਮੈਨੂੰ ਤਾਂ ਥਿਆਈਆਂ ਨਹੀਂ ਗੀਆਂ। ਆਹ ਦੇਖੋ ਤੁਸੀਂ, ਆਹ ਲਓ, ਠੰਡਾ ਹੋ ਗਿਆ ਸੀ। ਆਹ ਲਓ, ਹਾਂ, ਫਿਰਦੀਆਂ ਜੀ ਵਿੱਚ ਤੁਰੀਆਂ। ਇਹਨਾਂ ਨੂੰ ਕੇਰਾਂ ਖੁਰ ਜਾਣ ਦਿਓ, ਫੇਰ ਆਪਾਂ ਪੁਣਾਂਗੇ ਜੀ ਇਹਨੂੰ। ਲਓ ਜੀ, ਪਹਿਲਾਂ ਤਾਂ ਇਹਨੂੰ ਆਪਾਂ, ਮੈਂ ਕਹਿੰਦੀ ਹਾਂ ਇਹਨੂੰ ਕੱਢ ਦਈਏ, ਹਨਾ, ਨਹੀਂ ਤਾਂ ਇਹ ਪੂਣੀ ਦੇ ਵਿੱਚ ਹੀ ਅੜੀ ਜਾਣਗੇ। ਆਪਾਂ ਇਹਨੂੰ ਇਸ ਤਰ੍ਹਾਂ ਕੱਢ ਲੈਣਾ ਹੈਗਾ। ਪਹਿਲਾਂ ਸਭ ਆਪਣਾ ਇਹ ਇਕੱਲਾ ਤੇਲ ਰਹਿ ਜਾਊਗਾ ਵਿੱਚ, ਆਪਾਂ ਨੂੰ ਪੁਣਨਾ ਥੋੜ੍ਹਾ ਜਿਹਾ ਆਸਾਨ ਹੋ ਜਾਊਗਾ। ਆਨ ਨੂੰ ਕੱਢ, ਆਹ ਤਾਂ ਸਾਰਾ ਵਿਚਾਰਾ ਇਹ ਘਾਹ ਫੂਸ ਬਣ ਗਿਆ, ਹਨਾ। ਤੇ ਹੁਣ ਆਪਾਂ ਇਹਨੂੰ ਪੁਣਦੇ ਆਂ। ਲਓ ਜੀ, ਹੁਣ ਆਪਾਂ ਇਹਨੂੰ ਚੱਕੀਏ ਕਿਸੇ ਲੋਟ, ਕਿਹੜੇ ਲੋਟ ਇਹ ਗਰਮ ਚੱਕਿਆ ਜਾਊਗਾ। ਕੜਾਹੀ ਮੋਟੀ ਹੈ ਨਾ, ਗਰਮ ਬਾਹਲੀ ਹੈ ਭਾਈ। ਆਹ ਲਓ ਜੀ। ਇਹ ਉੜਦਾ ਤੀਰ ਲੈਂਦੇ ਆ ਜੀ ਆਪਾਂ। ਆ ਰਹਿ ਗਈ ਇੱਕ ਆਪਣੀ ਵਿੱਚ ਇਹਦੇ, ਥੋੜ੍ਹਾ ਜਿਹਾ ਜਿਹੜਾ ਰਹਿ ਗਿਆ। ਇਹ ਤਾਂ ਕੀਮਤੀ ਬਹੁਤ ਹੈ ਜੀ, ਸੋਨੇ ਨਾਲੋਂ ਜ਼ਿਆਦਾ ਕੀਮਤੀ ਹੈ। ਆ ਜਿਹੜੀ ਰਹਿ ਗਈ ਨਾ ਇੱਕ ਡਲੀ ਜੀ, ਤੇ ਆਪਾਂ ਫੇਰ ਪਾ ਦੇਣੀ ਹੈ ਚੱਕ ਕੇ ਇਹਦੇ ਵਿੱਚ। ਠੀਕ ਹੈ ਜੀ, ਆਪਾਂ ਇਸ ਤਰ੍ਹਾਂ ਇਹਨੂੰ ਚੱਕ ਲੈਣੀ ਹੈ। ਲਓ ਜੀ, ਤੇ ਆਪਾਂ ਇਹਦੇ ਵਿੱਚ ਸੁੱਟ ਦੇਣੀ ਹੈ। ਇਹ ਹੋ ਗਿਆ ਜੀ ਤੇ ਆਪਣਾ ਤੇਲ ਤਿਆਰ, ਆਪਣਾ ਤੇਲ ਤਿਆਰ, ਜਿਹੜਾ ਕਿ ਗੋਡੇ, ਮੋਢੇ, ਜੋੜਾਂ ਦਾ ਦਰਦ ਸਾਰੇ ਕਾਸੇ ਨੂੰ ਠੀਕ ਕਰੂਗਾ ਇਹ। ਆਹ ਲਓ ਜੀ, ਆਪਾਂ ਇਹਦੇ ਵਿੱਚ ਕੱਢ ਲਿਆ, ਆਪਾਂ ਕੱਢ ਲਾਂਗੇ ਬੋਤਲ ਦੇ ਵਿੱਚ। ਕੋਈ ਨਾ ਕੋਈ ਲੋੜ ਪੈਂਦੀ ਰਹਿੰਦੀ ਹੈ, ਬੱਚਿਆਂ ਵਾਲਾ ਘਰ ਹੈ ਜੀ, ਬੱਚੇ ਵੀ ਸੱਟ ਫੇਟ ਖਾ ਲੈਂਦੇ ਆ ਤੇ ਆਪਾਂ ਨੂੰ ਉਹ ਲਾਉਣਾ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ। ਮੁਸ਼ਕਪੂਰ ਦੀਆਂ ਟਿੱਕੀਆਂ ਲਾਸਟ ਦੇ ਵਿੱਚ ਜ਼ਰੂਰ ਪਾਉਣੀਆਂ ਨੇ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ। ਤੇ ਲਓ ਜੀ, ਤੁਹਾਨੂੰ ਤੇਲ ਤਿਆਰ ਕਰਨਾ ਸਿਖਾਤਾ ਤੇ ਤੁਸੀਂ ਘਰੇ ਬਣਾ ਕੇ ਆਪਦੀਆਂ ਬੋਤਲਾਂ ਤਿਆਰ ਕਰਕੇ ਰੱਖੋ ਜੀ। ਇਹ ਲੋੜ ਪੈਂਦੀ ਰਹਿੰਦੀ ਹੈ, ਗੋਡੇ ਮੋਢੇ ਸਭ ਦੇ ਦੁਖੀ ਜਾਂਦੇ ਆ, ਕੋਈ ਇਹ ਨਹੀਂ ਆ ਵੀ ਆਪਾਂ ਕੱਲਮ ਕੱਲੇ ਆ, ਹਨਾ, ਸਭ ਦੇ ਹੁੰਦਾ ਜੀ ਦਰਦ। ਇਹ ਵੱਡੀ ਉਮਰ ਦੇ ਵਿੱਚ ਜਾ ਕੇ ਜ਼ਿਆਦਾ ਹੁੰਦਾ। ਜੇ ਤੁਸੀਂ ਇਹੋ ਜਿਹਾ ਕੁਝ ਬਣਾ ਕੇ ਰੱਖੋਗੇ, ਸਿੱਖੋਗੇ ਤਾਂ ਬਹੁਤ ਵਧੀਆ ਗੱਲ ਆ। ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ ਜੀ ਤੁਸੀਂ, Health Harbal 213, ਤੁਹਾਨੂੰ ਨਵੀਂ ਤੋਂ ਨਵੀਂ ਜਾਣਕਾਰੀ ਮਿਲਦੀ ਹੈ।
Health Harbal 213 ਆਪਣਾ YouTube channel ਹੈ ਜੀ, ਉਹਨੂੰ ਸਬਸਕ੍ਰਾਈਬ ਕਰਕੇ ਰੱਖੋ। Health Harbal 213 ਆਪਣਾ ਫੇਸਬੁੱਕ ਹੈ ਜੀ, ਉਹਨੂੰ ਫੋਲੋ ਕਰਕੇ ਰੱਖੋ। Health Harbal 213 ਆਪਣਾ ਇੰਸਟਾਗ੍ਰਾਮ ਹੈ। ਸਾਰਿਆਂ ਚੈਨਲਾਂ ਤੇ ਤੁਹਾਨੂੰ ਵੀਡੀਓ ਨਵੀਂ ਤੋਂ ਨਵੀਂ ਮਿਲਦੀ ਹੈ ਜੀ, ਜਾਣਕਾਰੀ ਮਿਲਦੀ ਹੈ। ਅਗਰ ਕਿਸੇ ਨੇ, ਮੇਰੇ ਵੀਰ ਨੇ, ਭਰਾ ਨੇ, ਮੇਰੀ ਭੈਣ ਨੇ, ਬਜ਼ੁਰਗ ਨੇ, ਕਿਸੇ ਨੇ ਮੇਰੇ ਨਾਲ ਗੱਲ ਕਰਨੀ ਹੁੰਦੀ ਹੈ, 8 ਤੋਂ 10 ਆਪਾਂ ਸਵੇਰ ਦੇ ਟਾਈਮ, ਮਾਰਨਿੰਗ ਦੇ ਟਾਈਮ, ਸਵੇਰ ਦੇ ਟਾਈਮ 2 ਘੰਟੇ ਸਾਰੇ ਮਰੀਜ਼ਾਂ ਨਾਲ ਗੱਲ ਕਰਦੇ ਹਾਂ ਜੀ। 8 ਤੋਂ 10 ਦੇ ਵਿੱਚ ਆਪਣੇ ਸਾਰੇ ਭੈਣ ਭਰਾਵਾਂ ਨਾਲ ਗੱਲ ਕਰਦੇ ਹਾਂ। ਉਸ ਟਾਈਮ ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੇਰੇ ਨਾਲ ਗੱਲ ਕਰ ਸਕਦੇ ਹੋ ਜੀ। ਤੇ ਕਰ ਦਿਓ ਫਿਰ ਇਹਨੂੰ ਸ਼ੇਅਰ ਤੇ ਕਮੈਂਟ ਮਿੱਠੇ ਮਿੱਠੇ ਕਰ ਦਿਓ ਜੀ ਤੇ ਫੋਲੋ ਕਰਕੇ ਰੱਖੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਧੰਨਵਾਦ।